ਮੈਂ ਉਹੀ ਕਹਿ ਰਿਹਾ, ਜੇ ਤੇ ਜ਼ੋਰ ਹੈ ਨਾ, ਲੋਕਾ ਨੂੰ ਵੋਟਾਂ ਪਾਉਣ ਦਿਓ, ਬਦਮਾਸ਼ੀ ਦੇ ਸਿਰ ਤੇ ਨਹੀਂ ਚੱਲਦੀ।
ਬਦਮਾਸ਼ੀ ਕੀਤੀ, ਬਦਮਾਸ਼ੀ ਕੀਤੀ।
ਬਦਮਾਸ਼ੀ ਓਏ ਲੋਕਾਂ ਦੇ ਘਰਾਂ 'ਚ ਵੜ ਵੜ, ਆਹੋ ਬਿਲਕੁਲ, ਲੋਕਾਂ ਦੇ ਘਰਾਂ 'ਚ ਹੁਣ ਫੇਰ ਰੌਲਾ ਪਾ ਕੇ ਆਏ ਆ।
ਕਿੱਥੇ ਕਿੱਥੇ ਵੜੇ ਕਿੱਥੇ ਵੜੇ? ਬਸੰਤਕੋਟ ਗਏ ਨਹੀਂ ਆਪਾਂ? ਕਿੱਥੇ ਗਏ
ਹਾਂ, ਨਹੀਂ, ਇੱਥੇ ਇੱਥੇ ਫਿਰ ਕਰਦੇ ਕੀ ਹੋ?
ਵੀਰ? ਸਰਕਾਰਾਂ ਆਉਂਦੀਆਂ ਜਾਂਦੀਆਂ ਸਰਕਾਰਾਂ ਯਾਰ, ਲੋਕ ਬੰਦੇ ਮੇਰੇ ਨਾਲ ਸਾਰੇ ਮੇਰੇ ਪਿੰਡ ਦੇ।
ਨਹੀਂ, ਡਰ ਕਿਹੜੀ ਚੀਜ਼ ਦਾ?
ਮੇਰੇ ਪਿੰਡ ਦੇ ਆ।
ਸੁਖਜਿੰਦਰ ਰੰਧਾਵੇ ਦਾ ਡਰ ਹੈ?
ਡਰ ਹੈ ਨਹੀਂ ਇਹਨੂੰ, ਇਹਨੂੰ ਡਰ ਹੈ, ਡਰ ਹੀ ਨਹੀਂ ਕੋਈ, ਡਰ ਹੈ ਨਹੀਂ ਕੋਈ।
ਸੁਖਜਿੰਦਰ ਰੰਧਾਵੇ ਦਾ ਡਰ ਹੈ? ਫਿਰ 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 ਘਰੇ ਬੈਠੋ, ਫਿਰ ਘਰੇ ਬੈਠੋ, ਵੇਖਦੇ ਵੋਟਾਂ ਪੈਂਦੀਆਂ ਕਿ ਨਹੀਂ।
ਤੇ ਲੋਕਾਂ ਨੂੰ ਪਾਉਣ ਤੋਂ ਵੋਟ।
ਫਿਰ ਫਿਰ ਘਰੇ ਬੈਠੋ, ਵੇਖਦੇ ਜਾਂ ਇੱਕ ਇੱਕ ਥਾਂ ਬਹਿ ਜਾਓ, ਜਿੱਥੇ ਇਕੱਠੇ ਹੋ ਕੇ ਬਹਿਣਾ, ਇੱਕ ਥਾਂ ਬਹਿ ਜਾਓ।
ਆਪਾਂ ਆਪਣੇ ਵਰਕਰਾਂ ਕੋਲ ਆਏ, ਤੁਸੀਂ ਨੀ ਦਬਕਾ ਮਾਰਦੇ, ਤੁਸੀਂ ਨੀ ਦਬਕਾ ਮਾਰਦੇ। ਹਾਂਜੀ ਭਾਈ, ਪੈਣ ਹੀ ਦਿੰਦੇ ਆ।
ਪੈਣ ਦੀ ਵੋਟਾਂ
ਐਨਾ ਨਾ ਐਨੀ ਨਾ ਖਤਮ ਮਚਾਈਏ।
ਵੇਖੀਏ ਫਿਰ। ਸਾਡੇ ਵਰਕਰ ਆਮ ਪਾਰਟੀ ਦੇ, ਆਪਾਂ ਵੀ ਆਏ ਆ, ਤੁਸੀਂ ਵੀ ਆਏ ਨਾ ਕਾਂਗਰਸ
ਮੈਂ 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 ਇਲੈਕਸ਼ਨ ਏਜੰਟ ਹਾਂ, ਮੈਂ ਇਲੈਕਸ਼ਨ ਏਜੰਟ ਹਾਂ।
ਆਪਾਂ ਵੀ ਇਲੈਕਸ਼ਨ ਆਇਆ ਵਾ, ਆਪਾਂ ਸਾਰਾ ਕੁਝ ਆਪਾਂ ਵਾ ਮੇਨ ਆ।
ਲੈ ਲੈ, ਕਿੱਥੇ ਇਲੈਕਸ਼ਨ ਏਜੰਟ? ਸਾਰਾ ਕੁਝ ਕੌਣ ਹੈ ਮੇਨ? ਕਿਹੜੀ ਚੀਜ਼ ਦਾ ਮੇਨ ਹੈ? ਮੇਨ ਕਿਹੜੀ ਚੀਜ਼ ਦਾ?
ਵੀਡੀਓ ਬਣਾ ਸਾਰਿਆਂ ਦੀ।
ਬਣਾ ਇਹਨਾਂ ਦੀ, ਉਹ ਗੱਡੀਆਂ ਦੀ ਬਣਾ।
ਗੱਡੀਆਂ ਦੇ ਨੰਬਰ ਨੰਬਰ ਲੈ ਲਓ।
ਭੇਜਦੀ ਫੋਟੋਆਂ।
ਮੈਂ ਉਹੀ ਕਹਿ ਰਿਹਾ, ਜੇ ਤੇ ਜ਼ੋਰ ਹੈ ਨਾ, ਲੋਕਾ ਨੂੰ ਵੋਟਾਂ ਪਾਉਣ ਦਿਓ, ਬਦਮਾਸ਼ੀ ਦੇ ਸਿਰ ਤੇ ਨਹੀਂ ਚੱਲਦੀ।
ਬਦਮਾਸ਼ੀ ਕੀਤੀ, ਬਦਮਾਸ਼ੀ ਕੀਤੀ।
ਬਦਮਾਸ਼ੀ ਓਏ ਲੋਕਾਂ ਦੇ ਘਰਾਂ 'ਚ ਵੜ ਵੜ, ਆਹੋ ਬਿਲਕੁਲ, ਲੋਕਾਂ ਦੇ ਘਰਾਂ 'ਚ
ਕਿੱਥੇ
ਬਸੰਤ ਕੋਟ ਹੁਣ ਫੇਰ ਰੌਲਾ ਪਾ ਕੇ ਆਏ ਆ।
ਬਸੰਤਕੋਟ ਗਏ ਨਹੀਂ ਆਪਾਂ? ਕਿੱਥੇ ਗਏ
ਹਾਂ, ਨਹੀਂ, ਇੱਥੇ ਇੱਥੇ ਫਿਰ ਕਰਦੇ ਕੀ ਹੋ?
ਵੀਰ? ਸਰਕਾਰਾਂ ਆਉਂਦੀਆਂ ਜਾਂਦੀਆਂ ਸਰਕਾਰਾਂ ਯਾਰ, ਲੋਕ ਬੰਦੇ ਮੇਰੇ ਨਾਲ ਸਾਰੇ ਮੇਰੇ ਪਿੰਡ ਦੇ।
ਨਹੀਂ, ਡਰ ਕਿਹੜੀ ਚੀਜ਼ ਦਾ?
ਮੇਰੇ ਪਿੰਡ ਦੇ ਆ।
ਸੁਖਜਿੰਦਰ ਰੰਧਾਵੇ ਦਾ ਡਰ ਹੈ?
ਡਰ ਹੈ ਨਹੀਂ ਇਹਨੂੰ, ਇਹਨੂੰ ਡਰ ਹੈ, ਡਰ ਹੀ ਨਹੀਂ ਕੋਈ, ਡਰ ਹੈ ਨਹੀਂ ਕੋਈ।
ਸੁਖਜਿੰਦਰ ਰੰਧਾਵੇ ਦਾ ਡਰ ਹੈ? ਫਿਰ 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 ਘਰੇ ਬੈਠੋ, ਫਿਰ ਘਰੇ ਬੈਠੋ, ਵੇਖਦੇ ਵੋਟਾਂ ਪੈਂਦੀਆਂ ਕਿ ਨਹੀਂ।
ਤੇ ਲੋਕਾਂ ਨੂੰ ਪਾਉਣ ਤੋਂ ਵੋਟ।
ਫਿਰ ਫਿਰ ਘਰੇ ਬੈਠੋ, ਵੇਖਦੇ ਜਾਂ ਇੱਕ ਇੱਕ ਥਾਂ ਬਹਿ ਜਾਓ, ਜਿੱਥੇ ਇਕੱਠੇ ਹੋ ਕੇ ਬਹਿਣਾ, ਇੱਕ ਥਾਂ ਬਹਿ ਜਾਓ।
ਆਪਾਂ ਆਪਣੇ ਵਰਕਰਾਂ ਕੋਲ ਆਏ, ਤੁਸੀਂ ਨੀ ਦਬਕਾ ਮਾਰਦੇ, ਤੁਸੀਂ ਨੀ ਦਬਕਾ ਮਾਰਦੇ। ਹਾਂਜੀ ਭਾਈ, ਪੈਣ ਹੀ ਦਿੰਦੇ ਆ।
ਪੈਣ ਦੀ ਵੋਟਾਂ
ਐਨਾ ਨਾ ਐਨੀ ਨਾ ਖਤਮ ਮਚਾਈਏ।
ਸਾਡੇ ਵਰਕਰ ਆਮ ਪਾਰਟੀ ਦੇ, ਆਪਾਂ ਵੀ ਆਏ ਆ, ਤੁਸੀਂ ਵੀ ਆਏ ਨਾ ਕਾਂਗਰਸ ਆਪਾਂ ਵੀ ਇਲੈਕਸ਼ਨ ਆਇਆ ਵਾ, ਆਪਾਂ ਸਾਰਾ ਕੁਝ ਆਪਾਂ ਵਾ ਮੇਨ ਆ।
ਮੈਂ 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 ਇਲੈਕਸ਼ਨ ਏਜੰਟ ਹਾਂ, ਮੈਂ ਇਲੈਕਸ਼ਨ ਏਜੰਟ ਹਾਂ। ਲੈ ਲੈ, ਕਿੱਥੇ ਇਲੈਕਸ਼ਨ ਏਜੰਟ? ਸਾਰਾ ਕੁਝ ਕੌਣ ਹੈ ਮੇਨ? ਕਿਹੜੀ ਚੀਜ਼ ਦਾ ਮੇਨ ਹੈ? ਮੇਨ ਕਿਹੜੀ ਚੀਜ਼ ਦਾ?
ਵੀਡੀਓ ਬਣਾ ਸਾਰਿਆਂ ਦੀ।
ਬਣਾ ਇਹਨਾਂ ਦੀ, ਉਹ ਗੱਡੀਆਂ ਦੀ ਬਣਾ।
ਗੱਡੀਆਂ ਦੇ ਨੰਬਰ ਨੰਬਰ ਲੈ ਲਓ।
ਭੇਜਦੀ ਫੋਟੋਆਂ।
ਮੈਂ ਉਹੀ ਕਹਿ ਰਿਹਾ, ਜੇ ਤੇ ਜ਼ੋਰ ਹੈ ਨਾ, ਲੋਕਾ ਨੂੰ ਵੋਟਾਂ ਪਾਉਣ ਦਿਓ, ਬਦਮਾਸ਼ੀ ਦੇ ਸਿਰ ਤੇ ਨਹੀਂ ਚੱਲਦੀ।
ਬਦਮਾਸ਼ੀ ਕੀਤੀ, ਬਦਮਾਸ਼ੀ ਕੀਤੀ।
ਬਦਮਾਸ਼ੀ ਓਏ ਲੋਕਾਂ ਦੇ ਘਰਾਂ 'ਚ ਵੜ ਵੜ, ਆਹੋ ਬਿਲਕੁਲ, ਲੋਕਾਂ ਦੇ ਘਰਾਂ 'ਚ
ਕਿੱਥੇ ਕਿੱਥੇ ਵੜੇ
ਬਸੰਤ ਕੋਟ ਹੁਣ ਫੇਰ ਰੌਲਾ ਪਾ ਕੇ ਆਏ ਆ।
ਬਸੰਤਕੋਟ ਗਏ ਨਹੀਂ ਕਿੱਥੇ ਗਏ?
ਨਹੀਂ, ਇੱਥੇ ਇੱਥੇ ਫਿਰ ਕਰਦੇ ਕੀ ਹੋ?
ਵੀਰ, ਸਰਕਾਰਾਂ ਆਉਂਦੀਆਂ ਜਾਂਦੀਆਂ ਜੀ। ਲੋਕਾਂ ਬੰਦੇ ਮੇਰੇ ਨਾਲ ਸਾਰੇ ਮੇਰੇ ਪਿੰਡ ਦੇ।
ਨਹੀਂ, ਡਰ ਕੇ ਮੇਰੇ ਪਿੰਡ ਦੇ ਆ। ਸੁਖਜਿੰਦਰ ਰੰਧਾਵੇ ਦਾ ਡਰ ਹੈ?
ਡਰ ਹੈ ਨਹੀਂ।
ਸੁਖਜਿੰਦਰ ਰੰਧਾਵੇ ਦਾ ਡਰ ਹੈ?
ਡਰ ਹੈ।
ਫਿਰ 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 ਘਰੇ ਬੈਠੋ, ਫਿਰ ਘਰੇ ਬੈਠੋ, ਵੇਖਦੇ ਵੋਟਾਂ ਪੈਂਦੀ ਹੈ ਕਿ ਘਰੇ ਬੈਠੋ, ਵੇਖਦੇ ਜਾਂ ਇੱਕ ਥਾਂ ਇੱਕ ਥਾਂ ਬਹਿ ਜਾਓ, ਜਿੱਥੇ ਇਕੱਠੇ ਹੋ ਕੇ ਬਹਿਣਾ, ਇੱਕ ਥਾਂ ਬਹਿ ਜਾਓ।
ਤੇ ਲੋਕਾਂ ਨੂੰ ਪਾਉਣ ਦਿਓ ਵੋਟ।
ਕਾਂ ਦੀਆਂ ਵੋਟਾਂ ਭਾਈ ਪੈਣ ਹੀ ਦਿੰਦੇ ਆ।
ਇੰਨਾ ਨਾ ਇੰਨੀ ਨਾ ਖਤਮ ਮਚਾਈਏ।
ਸਾਡੇ ਵਰਕਰ ਆਮ ਪਾਰਟੀ ਦੇ, ਆਪਾਂ ਵੀ ਆਏ ਆ, ਤੁਸੀਂ ਵੀ ਆਏ ਨਾ।
ਮੈਂ ਮੈਂ ਇਲੈਕਸ਼ਨ ਏਜੰਟ ਹਾਂ।
ਆਪਾਂ ਵੀ ਇਲੈਕਸ਼ਨ ਆਪਾਂ ਸਾਰਾ ਕੁਝ ਆਪਾਂ ਮੇਨ ਆ।
ਇਲੈਕਸ਼ਨ ਏਜੰਟ ਸਾਰਾ ਕੁਝ ਕੌਣ ਹੈ ਮੇਨ? ਕਿਹੜੀ ਚੀਜ਼ ਦਾ ਮੇਨ ਹੈ? ਮੇਨ ਕਿਹੜੀ ਚੀਜ਼ ਦਾ?
ਹਾਂਜੀ ਹਾਂਜੀ।
ਚਲੋ।